ਗੁਰਪ੍ਰੀਤ ਗੋਗੀ ਦੀ ਅਗਵਾਈ ਹੇਠ ਅੱਜ ਸਥਾਨਕ ਬੱਚਤ ਭਵਨ ਵਿਖੇ ਪੰਜਾਬ ਵਿਧਾਨ ਸਭਾ ਦੀ ਸਥਾਨਕ ਸਰਕਾਰ ਵਿਭਾਗ ਦੀ ਕਮੇਟੀ ਦੀ ਇੱਕ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੁਰਪ੍ਰੀਤ ਗੋਗੀ ਨੇ ਕਿਹਾ ਕਿ ਇਸ ਦੌਰਾਨ ਲੁਧਿਆਣਾ ਸ਼ਹਿਰ ਦੇ ਵਿਕਾਸ ਨੂੰ ਲੈ ਕੇ ਵੀ ਵਿਚਾਰ ਚਰਚਾ ਕੀਤੀ ਗਈ ਹੈ, ਜਿਨ੍ਹਾਂ ਵਿੱਚ ਖਾਸ ਤੌਰ ਤੇ ਬੁੱਢੇ ਨਾਲੇ ਦੀ ਸਮੱਸਿਆ ਤੋਂ ਇਲਾਵਾ ਗੰਦੇ ਪਾਣੀ ਦੀ ਨਿਕਾਸੀ ਅਤੇ ਹੋਰ ਅਹਿਮ ਮੁੱਦਿਆਂ ਨੂੰ ਸ਼ਾਮਿਲ ਕੀਤਾ ਗਿਆ ਹੈ। ਇਸ ਮੀਟਿੰਗ ਦੌਰਾਨ ਵੱਖ-ਵੱਖ ਵਿਭਾਗਾਂ ਦੇ ਅਫਸਰ ਮੌਜੂਦ ਰਹੇ ਅਤੇ ਕਮੇਟੀ ਦੇ ਮੈਂਬਰਾਂ ਨੇ ਉਹਨਾਂ ਨੂੰ ਲੋੜੀਂਦੇ ਨਿਰਦੇਸ਼ ਜਾਰੀ ਕੀਤੇ ਹਨ। ਉੱਥੇ ਹੀ ਉਹਨਾਂ ਨੇ ਬੁੱਢੇ ਨਾਲੇ ਦੇ ਸੁੰਦਰੀਕਰਨ ਵਾਸਤੇ 650 ਕਰੋੜ ਰੁਪਏ ਦੇ ਕੇਂਦਰੀ ਫੰਡਾਂ ਦੀ ਉੱਚ ਪੱਧਰੀ ਜਾਂਚ ਬਾਰੇ ਵੀ ਗੱਲ ਆਖੀ।
ਦੇਖੋ, ਵਿਧਾਨ ਸਭਾ ਕਮੇਟੀ ਜਿਹੜੀ ਹੈਗੀ ਆ, ਉਹਨੇ ਅੱਜ ਲੁਧਿਆਣੇ 'ਚ ਸਾਡੇ ਸਤਿਕਾਰਯੋਗ ਮੈਂਬਰ ਸਾਹਿਬਾਨ, ਐਮਐਲਏ ਸਾਹਿਬਾਨ, ਸ਼ੈਰੀ ਕਲਸੀ ਜੀ, ਅਮਨਦੀਪ ਕੌਰ ਅਰੋੜਾ ਜੀ, ਡਾਕਟਰ ਆਪਣੇ ਜੀਵਨ ਜੋਤ ਜੀ, ਸੋਹਣ ਸਾਹਿਬ, ਬੱਗਾ ਸਾਹਿਬ ਤੇ ਸ਼ੈਰੀ ਕਲਸੀ ਜੀ, ਜਿੰਨੇ ਵੀ ਸਾਡੇ ਸਤਿਕਾਰਯੋਗ ਅੱਜ ਮੈਂਬਰ ਆਏ ਨੇ, ਬਾਹਰੋਂ ਜੀਵਨ ਜੋਤ ਭੈਣ ਜੀ ਆਏ ਨੇ, ਨੀਨਾ ਮਿੱਤਲ ਜੀ, ਮਤਲਬ ਸਾਡੇ ਜਿੰਨੇ ਸਤਿਕਾਰਯੋਗ ਮੈਂਬਰ ਸਾਰੇ ਆਏ, ਜੋ ਕਿ ਲੁਧਿਆਣੇ ਸ਼ਹਿਰ ਵਾਸਤੇ ਔਰ ਪੰਜਾਬ ਵਾਸਤੇ ਜੋ ਜੋ ਐਨਵਾਇਰਮੈਂਟ ਦੇ ਉੱਤੇ ਔਰ ਡਿਵੈਲਪਮੈਂਟ ਦੇ ਉੱਤੇ ਔਰ ਅੱਛੀਆਂ ਪਾਲਿਸੀਆਂ ਲੈ ਕੇ ਆਉਣ ਦੇ ਉੱਤੇ, ਜੋ ਬਿਜਲੀ ਦੀ ਕੋਈ ਸਮੱਸਿਆ, ਕੋਈ ਪਾਣੀ ਦੀ ਸਮੱਸਿਆ, ਕੋਈ ਬੁੱਢੇ ਨਾਲੇ ਦੀ ਸਮੱਸਿਆ, ਹਰ ਤਰੀਕੇ ਦੇ ਅੱਜ ਇੱਥੇ ਬੜੇ ਵਿਚਾਰ ਸਾਂਝੇ ਕੀਤੇ ਗਏ ਔਰ ਉਹਨਾਂ ਦੇ ਟ੍ਰੈਫਿਕ ਦੇ ਉੱਤੇ ਔਰ ਜਿਹੜੇ ਆਪਣਾ ਕੂੜੇ ਦੇ ਉੱਤੇ, ਮਤਲਬ ਜਿੱਡੇ ਜਿੱਡੇ ਮੇਨ ਮੇਜਰ ਪੁਆਇੰਟਸ ਸ਼ਹਿਰ ਵਾਸਤੇ ਪ੍ਰੋਬਲਮ ਸੀਗੀ, ਉਹ ਡੀਸੀ ਸਾਹਿਬਾਂ ਸਾਡੇ ਸਤਿਕਾਰਯੋਗ ਬੈਠੇ ਨੇ, ਕਮਿਸ਼ਨਰ ਸਾਹਿਬ ਤੇ ਬਾਕੀ ਸਾਰੇ ਇਹਨਾਂ ਦੇ ਸਬੋਰਡੀਨੇਟਸ, ਜਿਨ੍ਹਾਂ ਨੇ ਅਸੀਂ ਰਲ ਕੇ ਇੱਕ ਵਧੀਆ ਤਰੀਕੇ ਦਾ ਅੱਜ ਇਹ ਸਾਰਾ ਅੱਜ ਇਹ ਕੰਮ ਕੀਤਾ, ਜਿਹਦੇ ਨਾਲ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਲੁਧਿਆਣੇ 'ਚ ਬਹੁਤ ਸਾਰੀਆਂ ਚੇਂਜਿਸ ਨਜ਼ਰ ਆਉਣਗੀਆਂ।
ਠੀਕ ਸਰ, ਜਿਸ ਤਰ੍ਹਾਂ ਬੁੱਢੇ ਦਰਿਆ ਦੀ ਕਹਿੰਦੇ ਸੀ।
ਬੁੱਢੇ ਦਰਿਆ 'ਤੇ ਅਸੀਂ ਜਾਵਾਂਗੇ, ਠੀਕ ਹੈ, ਨੈਕਸਟ ਮੀਟਿੰਗ ਦੇ ਵਿੱਚ ਜਾਵਾਂਗੇ। ਅੱਜ ਤਾਂ ਕੁਝ ਮੈਂਬਰ ਸਾਹਿਬਾਨ ਨੇ ਜਲਦੀ ਜਾਣਾ ਸੀਗਾ ਤੇ ਨੈਕਸਟ ਮੀਟਿੰਗ ਜਾ ਕੇ ਉਹ ਵੀ ਇਹਨਾਂ ਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਇੱਥੇ ਜੋ ਜੋ ਪ੍ਰੋਬਲਮਸ ਨੇ, ਨਾਲ ਐਡਮਿਨਿਸਟ੍ਰੇਸ਼ਨ ਵੀ ਜਾਏਗੀ, ਕਮਿਸ਼ਨਰ ਸਾਹਿਬ ਵੀ ਜਾਣਗੇ, ਪੋਲਿਊਸ਼ਨ ਵਾਲੇ ਵੀ, ਸੀਵਰੇਜ ਸਾਰੇ ਜਾਵਾਂਗੇ। ਅਸੀਂ ਨੈਕਸਟ ਮੀਟਿੰਗ 'ਚ ਜਾਵਾਂਗੇ ਤਾਂ ਕਿ ਉਹ ਸਾਰੀਆਂ ਮਸ਼ੀਨਾਂ ਵਗੈਰਾ ਲੈ ਕੇ ਜੋ ਅਸੀਂ ਵੱਧ ਤੋਂ ਵੱਧ ਬੁੱਢੇ ਨਾਲੇ ਨੂੰ ਸਾਫ਼ ਕਰਨ ਦੀ ਜੋ ਸਾਡੀ ਸਰਕਾਰ ਦਾ ਉਪਰਾਲਾ, ਉਹਨੂੰ ਅਸੀਂ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਮੌਨਸੂਨ ਸੈਸ਼ਨ ਵੀ ਆ ਰਿਹਾ, ਉਸ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਹੋਇਆ? ਕਿਹੜੇ ਕਿਹੜੇ ਬਿੱਲ, ਕਿਹੜੇ ਕਿਹੜੀ ਅਹਿਮ ਗੱਲਾਂ ਜਿਹੜੀ ਉੱਥੇ ਵਿਚਾਰ ਰੱਖਣੇ ਤੇ ਪਾਸ ਹੋਈਆਂ?
ਉਹ ਹੁਣ ਮੌਨਸੂਨ ਸੈਸ਼ਨ ਜਦੋਂ ਆਏਗਾ, ਸਾਡੇ ਕੋਲ ਏਜੰਡੇ ਦੀ ਕਾਪੀ ਆ ਜਾਏਗੀ, ਉਸ ਤੋਂ ਬਾਅਦ ਹੀ ਅਸੀਂ ਦੱਸ ਸਕਦੇ ਹਾਂ ਵੀ ਕਿਹੜੇ ਕਿਹੜੇ ਬਿੱਲ ਆ ਰਹੇ ਨੇ। ਤੇ ਉਹ ਵਿਧਾਨ ਸਭਾ ਸਾਡੇ ਮਾਨਯੋਗ ਸਪੀਕਰ ਸਾਹਿਬ ਤੇ ਉਹਦੀ ਸਾਰੇ ਪੂਰੇ ਦਿਲੋਂ ਲੱਗੇ ਹੋਏ ਔਰ ਬਹੁਤ ਜਲਦੀ ਉਹ ਵੀ ਚੀਜ਼ਾਂ ਤੁਹਾਨੂੰ
ਸਰ, ਨਹਿਰੀ ਪਾਣੀ ਪ੍ਰੋਜੈਕਟ ਸੀਗਾ ਜਿਹੜਾ ਪੀਣ ਵਾਲਾ, ਉਸ ਨੂੰ ਲੈ ਕੇ ਵੀ? ਸ਼ੁਰੂ ਹੋ ਗਿਆ ਕੰਮ ਤੇ ਉਹ
ਹਾਂ, ਉਹ ਵੀ ਮਾਨਯੋਗ ਕਮਿਸ਼ਨਰ ਸਾਹਿਬ ਨਾਲ ਹੁਣੇ ਵਿਚਾਰ ਕੀਤਾ, ਜਿੱਥੇ ਤੱਕ ਕੰਮ ਸ਼ੁਰੂ ਹੋ ਗਿਆ ਨੇ ਤੇ ਉਹਨੂੰ ਅਸੀਂ ਬਹੁਤ ਜਲਦੀ ਨੇਪਰੇ ਚਾੜਾਂਗੇ।
ਸਰ, ਸ਼ਹਿਰਾਂ ਦੇ ਵਿੱਚ ਸੀਵਰੇਜ ਵਿਵਸਥਾ ਨੂੰ ਵੀ ਲੈ ਕੇ ਕਿਸ ਤਰੀਕੇ ਦੇ ਇੰਤਜ਼ਾਮ ਹੈਗੇ ਨੇ, ਕਿਉਂਕਿ ਬਾਰਿਸ਼ਾਂ ਦਾ ਮੌਸਮ ਹੈਗਾ?
ਅਨਪਲੈਨਡ ਜਿਹੜੇ ਸ਼ਹਿਰ ਹੈਗੇ, ਬਹੁਤ ਆਉਂਦੀ ਹੈ।
ਨਹੀਂ, ਉਹ ਦੇਖੋ, ਜਿਹੜੇ ਪੁਰਾਣੇ ਸ਼ਹਿਰ ਨੇ ਜਾਂ ਕਿਤੇ ਵੀ ਨੇ, ਉਹ ਹੁਣ ਤੋਂ ਹੀ ਸਾਡੇ ਬਰਸਾਤੀ ਜਿਹੜੇ ਨਾਲੇ ਨੇ ਉਹਨਾਂ ਨੂੰ ਸਾਫ਼ ਕਰਨ ਦਾ ਪ੍ਰੋਸੀਜਰ, ਰੋਡ ਗਲੀਆਂ ਨੂੰ ਸਾਫ਼ ਕਰਨ ਦਾ ਪ੍ਰੋਸੀਜਰ, ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਪ੍ਰੋਸੀਜਰ, ਪੋਕਲੇਨ ਮਸ਼ੀਨਸ ਉੱਥੇ ਲੱਗੀਆਂ ਹੋਈਆਂ ਨੇ। ਹਰ ਪਾਸੇ ਸਾਡੇ ਜਿੰਨੇ ਕਾਰਪੋਰੇਸ਼ਨ ਦੇ ਆਫੀਸਰ ਮੁਸਤੈਦ ਨੇ ਔਰ ਲੱਗੇ ਹੋਏ ਨੇ। ਪੂਰਾ ਐਡਮਿਨਿਸਟ੍ਰੇਸ਼ਨ, ਡੀਸੀ ਸਾਹਿਬਾ ਆਪ ਪਰਸਨਲੀ ਤੌਰ 'ਤੇ ਵਿਜ਼ਿਟ ਕਰਕੇ ਸਾਰੀਆਂ ਚੀਜ਼ਾਂ ਨੂੰ, ਕਮਿਸ਼ਨਰ ਸਾਹਿਬ, ਸਾਰੇ ਅਸੀਂ ਰਲ ਕੇ ਕਰ ਕੰਮ ਕਰਦੇ।
ਸਰ, ਕੋਈ ਖਾਸ ਵਿਸ਼ਾ ਲੁਧਿਆਣੇ ਦੇ ਲਈ ਕੋਈ ਐਸੀ ਜਿਹੜੀ ਗੱਲਬਾਤ ਹੋਈ ਹੋਵੇ?
ਬਾਕੀ ਸਰ, ਕਿਹੜੇ ਕਿਹੜੇ ਮਹਿਕਮਿਆਂ ਦੇ ਅਧਿਕਾਰੀ ਜਿਹੜੇ
ਕੋਈ ਚੋਣਾਂ ਨੂੰ ਲੈ ਕੇ ਵੀ ਗੱਲਬਾਤ ਹੋਈ? ਪੰਚਾਇਤੀ ਚੋਣਾਂ ਹੋਈਆਂ ਨੇ, ਕਾਰਪੋਰੇਸ਼ਨ ਦੀਆਂ ਚੋਣਾਂ।
ਯਾਰ, ਇਹ ਡਿਵੈਲਪਮੈਂਟ ਦੀ ਮੀਟਿੰਗ ਆ, ਸਿਰਫ ਲੁਧਿਆਣੇ ਸ਼ਹਿਰ ਦੇ ਲੋਕਾਂ ਦੀ ਬਿਹਤਰੀ ਦੀ ਮੀਟਿੰਗ ਆ। ਇੱਥੇ ਕੋਈ ਰਾਜਨੀਤੀ ਨਹੀਂ ਹੈ। ਰਾਜਨੀਤੀ ਅਸੀਂ ਵਿਧਾਨ ਸਭਾ 'ਚ ਉੱਥੇ ਦੇਖਾਂਗੇ।
ਕਿਹੜੇ ਕਿਹੜੇ ਮਹਿਕਮਿਆਂ ਦੇ ਜਿਹੜੇ ਇੱਥੇ ਅਧਿਕਾਰੀ ਕੋਈ
ਮਹਿਕਮੇ ਸਤਿਕਾਰਯੋਗ ਸਾਡੇ ਡੀਸੀ ਸਾਹਿਬਾ ਜੋ ਸਾਡੇ ਲੁਧਿਆਣੇ ਦੇ ਹੈੱਡ ਨੇ, ਕਮਿਸ਼ਨਰ ਸਾਹਿਬ ਰਿਸ਼ੀ ਸਾਹਿਬ ਔਰ ਪੋਲਿਊਸ਼ਨ ਬੋਰਡ ਦੇ ਸਾਰੇ ਆਫੀਸਰ ਸਾਹਿਬਾਨ, ਸੀਵਰੇਜ ਬੋਰਡ ਦੇ, ਇਰੀਗੇਸ਼ਨ ਦੇ, ਫੋਰੈਸਟ ਡਿਪਾਰਟਮੈਂਟ ਦੇ, PSPCL ਦੇ ਔਰ ਸਾਰੇ ਕਾਰਪੋਰੇਸ਼ਨ ਦੇ ਜਿੰਨੇ ਬਾਕੀ ਦੇ ਆਪਣੇ
ਕੋਈ ਨਿਰਦੇਸ਼ ਵਗੈਰਾ ਕੋਈ ਜਾਰੀ ਕੀਤੇ ਗਏ ਹੁਣ ਕਿਸੇ ਮੁੱਦੇ ਨੂੰ?
ਨਹੀਂ, ਜੋ ਜੋ ਬੇਨਿਯਮੀਆਂ ਨੇ ਉਹਨਾਂ ਨੂੰ ਫੌਰੀ ਤੌਰ 'ਤੇ ਅਸੀਂ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ ਰਲ ਕੇ ਸਾਰਾ ਪ੍ਰਸ਼ਾਸਨ ਤੇ ਸ਼ਾਸਨ, ਔਰ ਉਹਦੇ ਨਾਲ ਨਾਲ ਜੋ ਜੋ ਵੀ ਜਿੱਥੇ ਜਿੱਥੇ ਸਾਨੂੰ ਨੈਗਲੀਜੈਂਸੀ ਲੱਗਦੀ ਆ, ਉਸ ਚੀਜ਼ ਨੂੰ ਅਸੀਂ ਕਵਰ ਅਪ ਕਰਾਂਗੇ।
ਇੱਕ ਜੇ ਬੁੱਢੇ ਨਾਲੇ ਗੱਲ ਕਰੀਏ, ਬੇਟੇ ਦੀ ਇੰਡਸਟਰੀ ਵਾਲਿਆਂ ਨੇ ਕੋਈ ਆਰੋਪ ਲਗਾਏ ਸੀ, ਕਹਿੰਦੇ ਸਾਡੇ ਹਿੱਸੇ ਕਰੋੜ ਰੁਪਏ ਦਾ ਕੁਝ ਹਿਸਾਬ ਮੰਗ ਰਹੇ ਸੀ।
ਨਹੀਂ, ਉਹ ਅਸੀਂ ਬੁੱਢੇ ਨਾਲੇ ਦਾ ਅਸੀਂ ਕੇਸ ਡਿਸਾਈਡ ਕਰ ਲਿਆ, ਵਿਧਾਨ ਸਭਾ ਕਮੇਟੀ ਸਿਫਾਰਸ਼ ਕਰਤੀ ਹੈ ਵੀ ਅਸੀਂ ਉਹਨੂੰ CBI ਨੂੰ ਤੇ ਵਿਜੀਲੈਂਸ ਨੂੰ ਭੇਜਾਂਗੇ, ਨਾਲ ਨਾਲ ਬੁੱਢਾ ਨਾਲਾ ਸਾਫ਼ ਵੀ ਕਰਾਂਗੇ।